ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਲੱਗਿਆ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਜੀ ਸੌਰੀ ਆ, ਆਪਣੀ ਦੋ ਤਿੰਨ ਦਿਨ ਵੀਡੀਓ ਨਹੀਂ ਆਈ ਹੈਗੀ। ਇਹਦੇ ਕਰਕੇ ਮੈਨੂੰ ਮੈਸੇਜ ਵੀ ਆ ਰਹੇ ਸੀਗੇ ਵੀ ਤੁਸੀਂ ਭੈਣ ਵੀਡੀਓ ਕਿਉਂ ਨਹੀਂ ਪਾ ਰਹੇ, ਤੇ ਫੋਨ ਕਾਲ ਵੀ ਆਏ ਨੇ, ਹਨਾ। ਤੇ ਜਿਹੜੀਆਂ ਭੈਣਾਂ ਨੇ ਪੁੱਛਿਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਹਨਾ। ਜਿਹੜੇ ਭੈਣਾਂ ਆਪਾਂ ਨੂੰ ਯਾਦ ਕਰਦੀਆਂ ਸੀ, ਵੈਸੇ ਯਾਦ ਤਾਂ ਹਰੇਕ ਹੀ ਕਰਦਾ, ਹਨਾ, ਵੀ ਅੱਜ ਉਹਨਾਂ ਦੀ ਵੀਡੀਓ ਨਹੀਂ ਆਈ ਹੈਗੀ। ਤੇ ਬਸ ਜੀ ਦੋ ਤਿੰਨ ਦਿਨ ਦਾ ਵੈਸੇ ਹੀ ਸਰੀਰ ਜਿਹਾ ਸੈੱਟ ਜਿਹਾ ਨਹੀਂ ਸੀਗਾ, ਵੀਡੀਓ ਬਣਾਉਣ ਨੂੰ ਚਿੱਤ ਨਹੀਂ ਕਰਿਆ ਹੈਗਾ। ਮੌਸਮ ਬਦਲਦੇ ਕਰਕੇ ਨਾ ਸਿਹਤ ਥੋੜ੍ਹੀ ਜਿਹੀ ਖਰਾਬ ਚੱਲ ਰਹੀ ਸੀਗੀ, ਤਾਂ ਕਰਕੇ ਆਪਣੀ ਕੋਈ ਵੀਡੀਓ ਨਹੀਂ ਆਈ ਹੈਗੀ। ਅੱਜ ਬਣਾਈ ਆ। ਅੱਜ ਵੀ ਸਾਡੀ ਸਾਰੀ ਦਿਹਾੜੀ ਪਹਿਲਾਂ ਲੱਗ ਗਈ, ਥੱਲੇ ਕਣਕ ਸਾਫ਼ ਕਰੀ ਆ, ਢੋਲ ਦੀ ਸਾਰੀ ਉਹ ਕੱਢ ਕੇ ਸਾਰੀ ਕਣਕ ਸਾਫ਼ ਕਰੀ ਆ, ਕਿਉਂਕਿ ਜੀ ਬਰਸਾਤਾਂ ਇੰਨੀਆਂ ਜ਼ਿਆਦਾ ਹੋ ਗਈਆਂ ਸੀ, ਸਾਰੇ ਪਾਸੇ ਸਲਾਬ ਆਉਣ ਕਰਕੇ ਨਾ ਢੋਲਾਂ ਦੇ ਵਿੱਚ ਵੀ ਸਲਾਬ ਆ ਗਈ ਤੇ ਉਹਨਾਂ ਵਿੱਚ ਸੁਸਰੀ ਬਣ ਗਈ ਕਣਕ ਦੇ ਵਿੱਚ। ਉਹ ਸਾਰੀ ਉਹ ਕੱਢ ਕੇ ਦੁਬਾਰਾ ਤੋਂ, ਹਨਾ, ਪੱਖਾ ਲਾ ਕੇ ਫਿਰ ਆਪਾਂ ਨੇ ਦੁਬਾਰਾ ਜੀ ਢੋਲ ਦੇ ਵਿੱਚ ਪਾਈ ਆ, ਧੁੱਪਾਂ ਲਵਾ ਕੇ, ਹਨਾ। ਅੱਜ ਬਸ ਸਾਰੀ ਦਿਹਾੜੀ ਇੱਦਾਂ ਹੀ ਲੰਘ ਗਈ। ਤੇ ਹੁਣ ਸਹਿਜਪ੍ਰੀਤ ਹੋਣੀ ਮੰਗ ਰਹੇ ਸੀਗੇ ਕੁਛ ਖਾਣ ਨੂੰ। ਤੁਸੀਂ ਵੀ, ਹਨਾ, ਆਪਣੀ ਕਣਕ ਦੇਖ ਲਿਓ, ਧਿਆਨ ਕਰ ਲਿਓ, ਹਨਾ, ਸੁਸਰੀ ਬਹੁਤ ਜ਼ਿਆਦਾ ਪੈ ਗਈ ਸਲਾਬ ਆਉਣ ਕਰਕੇ, ਤੇ ਜੇ ਦਵਾਈ ਵਗੈਰਾ ਪੈਂਦੀ ਹੋਈ ਤਾਂ ਪਾ ਦਿਓ, ਹਨਾ। ਕਣਕ ਨੂੰ ਇੱਕ ਵਾਰ ਚੈੱਕ ਕਰ ਲਓ, ਕਿਉਂਕਿ ਢੋਲ ਦੇ ਅੰਦਰ ਵੀ ਲੱਗ ਗਈ ਸੀਗੀ, ਇੰਨੀ ਜ਼ਿਆਦਾ ਮਤਲਬ ਹੋ ਗਈ ਸੀਗੀ ਸਲਾਬ ਵਗੈਰਾ, ਤੇ ਉਹ ਅਸੀਂ ਸਾਰੀ ਉਹ ਹੁਣ ਕੱਢ ਕੇ ਦੁਬਾਰਾ ਪਾਈ ਆ। ਤੇ ਇੱਥੇ ਜਸਕਰਨ ਹੋਣੀ ਕੁਛ ਮੰਗ ਰਹੇ ਸੀਗੇ ਖਾਣ ਨੂੰ, ਕਹਿੰਦੇ ਮੰਮੀ ਕੁਛ ਖਾਣ ਨੂੰ ਬਣਾ ਕੇ ਦੇ, ਤਾਂ ਕਰਕੇ ਉਹਨਾਂ ਨੂੰ ਮੈਂ ਕਿਹਾ ਚਲੋ ਤੁਹਾਨੂੰ ਅੱਜ ਮਿੱਠਾ ਬਣਾ ਕੇ ਦਿੰਦੀ ਹਾਂ। ਤੇ ਇੱਧਰ ਮੈਂ ਕੜਾਹੀ ਧਰ ਲਈ, ਪਹਿਲਾਂ ਇਹਦੇ ਵਿੱਚ ਘਿਓ ਪਾ ਲਈਏ। ਕੜਾਹੀ ਆਪਣੀ ਗਰਮ ਹੋ ਗਈ ਹੈ ਨਾ, ਤਾਂ ਕਰਕੇ ਉਹ ਘਿਓ ਗਿਰ ਗਿਆ ਮੇਰੇ ਤੋਂ। ਆਪਣਾ ਦੇਸੀ ਘਿਓ ਆ ਇਹ ਘਰ ਦਾ ਪਿਓਰ, ਤੇ ਦੋ ਕੁ ਚਮਚੇ ਪਾਵਾਂਗੇ ਆਪਾਂ ਘਿਓ ਦੇ ਦੇਸੀ ਦੇ, ਜ਼ਿਆਦਾ ਨਹੀਂ ਪਾਉਂਦੇ ਹੈਗੇ, ਬੜੇ ਜਿਹੜੇ ਦੋ ਚਮਚੇ ਹੁੰਦੇ ਨੇ ਉਹ ਪਾ ਲਾਂਗੇ। ਤੇ ਅੱਜ ਮੈਂ ਬਣਾਉਂਗੀ ਜੀ ਸੂਜੀ ਤੋਂ ਬਰਫੀ, ਦੋ ਦੋ ਰੰਗ ਦੀ ਬਣਾਵਾਂਗੇ ਆਪਾਂ, ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਕਿਵੇਂ ਬਣਾਵਾਂਗੇ, ਬਣੇ ਰਹੋ ਬਲੌਗ ਦੇ ਨਾਲ ਤੇ ਦੇਖਿਓ ਕਿਸ ਤਰ੍ਹਾਂ ਬਣਾਵਾਂਗੇ। ਇੱਕ ਕੌਲੀ ਮੈਂ ਸੂਜੀ ਦੀ ਲਈ ਹੈ ਛਾਣ ਕੇ, ਤੇ ਵਿੱਚ ਪਾਵਾਂਗੇ ਇਹਦੇ ਨਾਰੀਅਲ ਦਾ ਬੁਰਾਦਾ, ਤੇ ਇਹ ਲਿਆ ਕਲਰ ਆਪਾਂ ਨੇ। ਤੇ ਬਲੌਗ ਨਾਲ ਬਣੇ ਰਹੋ, ਜੇ ਵਧੀਆ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਹਾਂਜੀ, ਘਿਓ ਇੱਥੇ ਆਪਣਾ ਗਰਮ ਹੋ ਚੁੱਕਿਆ ਬਿਲਕੁਲ, ਤੇ ਹੁਣ ਇਹ ਇੱਕ ਕੌਲੀ ਆਪਾਂ ਸੂਜੀ ਦੇ ਵਿੱਚ ਪਾ ਦਾਂਗੇ, ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ ਤੇ ਇਹਨੂੰ ਭੁੰਨਾਂਗੇ ਹਿਲਾਉਂਦੇ ਹੋਏ। ਜ਼ਿਆਦਾ ਘਿਓ ਆਪਾਂ ਨੇ ਨਹੀਂ ਪਾਇਆ ਹੈਗਾ, ਸਿਰਫ ਦੋ ਚਮਚੇ ਹੀ ਪਾਏ। ਘੱਟ ਅੱਗ ਤੇ ਭੁੰਨਾਂਗੇ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ।
ਹਿਲਾਉਂਦੇ ਹੋਏ ਭੁੰਨਦੇ ਰਹਾਂਗੇ ਸੂਜੀ ਆਪਾਂ, ਜਦੋਂ ਤੱਕ ਇਹਦਾ ਰੰਗ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ ਭੁੰਨਾਂਗੇ। ਜਦੋਂ ਤੱਕ ਆਪਣੀ ਉਹ ਸੂਜੀ ਭੁੰਨਦੀ ਆ, ਆਪਾਂ ਇੱਧਰ ਆਪਾਂ ਨੂੰ ਬਰਫੀ ਬਣਾਉਣ ਲਈ ਚਾਸ਼ਣੀ ਦੀ ਵੀ ਲੋੜ ਆ, ਤੇ ਇੱਧਰ ਆਪਾਂ ਚਾਸਨੀ ਬਣਾ ਲਾਂਗੇ ਗੈਸ ਤੇ। ਇੱਧਰਲਾ ਗੈਸ ਬਾਲ ਲਾਂਗੇ ਆਪਾਂ। ਇੱਕ ਗਲਾਸ ਨਾਲ ਪਾਣੀ ਦਾ ਲਿਆ। ਜਿੰਨੀ ਆਪਾਂ ਨੇ ਸੂਜੀ ਲਈ ਆ ਨਾ, ਆਪਾਂ ਉਨੀ ਚੀਨੀ ਲੈ ਲਾਂਗੇ। ਹਾਂਜੀ, ਉਨੀ ਆਪਾਂ ਨੇ ਚੀਨੀ ਲੈ ਲਈ ਜਿੰਨੀ ਸੂਜੀ ਲਈ ਸੀਗੀ। ਤੇ ਇੱਧਰ ਪਾਣੀ ਆਪਣਾ ਗਰਮ ਹੋਣ ਲੱਗ ਗਿਆ, ਤੇ ਇਹਦੇ ਵਿੱਚ ਪਾ ਦਾਂਗੇ ਚੀਨੀ। ਇਹਨੂੰ ਨਾ ਰਝਾਵਾਂਗੇ ਚਾਸ਼ਣੀ ਨੂੰ, ਚਿਪ ਚਿਪੀ ਜਿਹੀ ਕਰਾਂਗੇ, ਮਤਲਬ ਓਨਾ ਚਿਰ ਇਹਨੂੰ ਰਝਾਵਾਂਗੇ ਪਾਣੀ ਦੇ ਵਿੱਚ। ਨਾਲੇ ਆਪਣੀ ਇੱਧਰ ਸੂਜੀ ਭੁੱਜ ਜੂਗੀ ਜਾਨੂੰ ਜਾਨੂੰ ਆਪਣੀ ਨਾਲੇ ਨਾਲ ਦੀ ਨਾਲ ਚਾਸ਼ਣੀ ਬਣ ਜੂਗੀ, ਦੋਏ ਕੰਮ ਇਕੱਠੇ ਹੋ ਜਾਣਗੇ। ਹਾਂਜੀ, ਇੱਧਰ ਆਪਣੀ ਚਾਸ਼ਣੀ ਰਿੱਝਣ ਲੱਗ ਗਈ, ਇਹ ਚਾਸਨੀ ਜਿਹੜੀ ਧਰੀ ਆਪਾਂ ਨੇ। ਤੇ ਇੱਧਰ ਆਪਣਾ ਨਾ ਸੂਜੀ ਨੇ ਵੀ ਆਪਣਾ ਕਲਰ ਮਤਲਬ ਵਟਾ ਲਿਆ, ਰੰਗ ਵਟਾ ਲਿਆ। ਤੇ ਹੁਣ ਇਹਦੇ ਵਿੱਚ ਆਹ ਨਾਰੀਅਲ ਦਾ ਬੁਰਾਦਾ ਪਾ ਦਾਂਗੇ। ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਪਾਉਣਾ ਹੈਗਾ ਤਾਂ ਵੀ ਚੱਲ ਜੂਗਾ ਕੰਮ। ਤੇ ਆਹ ਥੋੜਾ ਜਿਹਾ ਆਪਾਂ ਰੱਖ ਲਾਂਗੇ ਉੱਪਰ, ਭੁੱਕ ਦਾਂਗੇ। ਬਸ ਹੁਣ ਇਹਨਾਂ ਨੂੰ ਭੁੰਨਾਂਗੇ। ਨਾਰੀਅਲ ਦੇ ਵਿੱਚ ਵੀ ਨਾ ਤੇਲ ਨਿਕਲੂਗਾ, ਇਸ ਕਰਕੇ ਮੈਂ ਥੋੜਾ ਹੀ ਘਿਓ ਪਾਇਆ। ਜਦੋਂ ਇਹਨੇ ਗਰਮ ਹੋਣਾ ਨਾ, ਇਹਦੇ ਵਿੱਚੋਂ ਤੇਲ ਨਿਕਲ ਆਉਣਾ। ਨਾਰੀਅਲ ਦੇ ਵਿੱਚ ਵੀ ਕਾਫੀ ਤੇਲ ਹੁੰਦਾ, ਇਹਦਾ ਟੇਸਟ ਵਧੀਆ ਆਉਂਦਾ ਪਾਉਣ ਨਾਲ। ਕਿਹਨੇ? ਮੈਡਮ ਨੇ। ਹਾਂਜੀ, ਇੱਧਰ ਆਪਣੀ ਇਹ ਸੂਜੀ ਭੁੱਜ ਚੁੱਕੀ ਹੈ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਚਾਸਨੀ।
ਇੱਕ ਥਾਲ ਦੇ ਵਿੱਚ ਨਾ ਆਪਾਂ ਜਾਨੂੰ ਰਿੱਝ ਪਾਣੀ ਸੂਜੀ ਆਪਣੀ ਇਕੱਠੀ ਹੁੰਦੀ ਹੈ, ਜਾਨੂੰ ਇਹਦੇ ਵਿੱਚ ਘਿਓ ਲਾ ਲੈਂਦੇ ਹਾਂ, ਫਿਰ ਆਪਾਂ ਨੂੰ ਪੀਸ ਕੱਟਣੇ ਸੌਖੇ ਹੋ ਜਾਂਦੇ। ਹਾਂਜੀ, ਇਹ ਥੋੜਾ ਪਤਲਾ ਹੀ ਰੱਖਣਾ, ਜਦੋਂ ਇਹ ਮਤਲਬ ਜੰਮ ਠੰਡਾ ਹੋਣਾ, ਇਹ ਜੰਮ ਜਾਣਾ ਹੈ ਨਾ। ਬਰਫੀ ਦੇ ਪੀਸਾਂ ਨੇ ਥੋੜੀ ਪਤਲੀ ਹੋ ਰੱਖਣੀ ਹੈ, ਐਦਾਂ ਨਹੀਂ ਗਾ ਵੀ ਇਹ ਪਤਲੀ ਹੋ ਗਈ। ਜਦੋਂ ਇਹਨੇ ਠੰਡੇ ਹੋਣਾ, ਆਪਣੇ ਆਪ ਦੇਖਿਓ ਤੁਸੀਂ, ਇਹਨੇ ਜੰਮ ਜਾਣਾ, ਕੈੜੀ ਹੋ ਜਾਣੀ ਮਤਲਬ। ਹੁਣ ਨਾ ਆਪਾਂ ਇਹਨਾਂ ਦੇ ਦੋ ਹਿੱਸੇ ਕਰ ਦਾਂਗੇ, ਜਿਹੜੇ ਆਪਾਂ ਨੇ ਸੂਜੀ ਆ। ਤੇ ਜਿਹੜਾ ਇਹ ਰਹਿ ਗਈ, ਇਹਦੇ ਵਿੱਚ ਆਪਾਂ ਪਾ ਦਾਂਗੇ ਫੂਡ ਕਲਰ ਆਪਣਾ, ਗ੍ਰੀਨ ਕਲਰ ਪਾ ਦਾਂਗੇ। ਤੁਸੀਂ ਜਿਹੜਾ ਵੀ ਮਰਜ਼ੀ ਕਲਰ ਪਾ ਸਕਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗਦਾ। ਤੁਸੀਂ ਇੱਕ ਦੀ ਬਜਾਏ ਤਿੰਨ ਚਾਰ, ਜਿਹੜੇ ਜਿੰਨੇ ਮਰਜ਼ੀ ਕਲਰਾਂ ਦੀ ਬਣਾ ਸਕਦੇ ਹੋ। ਮੇਰੇ ਕੋਲ ਇਹੀ ਸੀਗਾ ਇੱਕ ਯੈਲੋ ਕਲਰ ਆਪਣੇ ਕੋਲ ਮੁੱਕਿਆ ਹੋਇਆ ਸੀ, ਤਾਂ ਕਰਕੇ ਆਪਾਂ ਨੇ ਗ੍ਰੀਨ ਪਾਇਆ। ਤੇ ਹੁਣ ਇਹਨੂੰ ਵੀ ਨਾ ਆਪਾਂ ਇਹਦੇ ਉੱਤੇ ਪਾ ਦਾਂਗੇ, ਸੈੱਟ ਕਰ ਦਾਂਗੇ। ਜਦੋਂ ਜੰਮ ਗਈ ਨਾ, ਫਿਰ ਆਪਾਂ ਤੁਹਾਨੂੰ ਪੀਸ ਕਰਕੇ ਦਿਖਾਵਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹਦੇ ਥਾਲ ਦੇ ਵਿੱਚ ਪਾਤੀ। ਜਦੋਂ ਜੰਮ ਗਈ, ਠੰਡੀ ਹੋ ਗਈ ਨਾ, ਉਸ ਟਾਈਮ ਉਸ ਤੋਂ ਬਾਅਦ ਫਿਰ ਤੁਹਾਨੂੰ ਪੀਸ ਕੱਟ ਕੇ ਦਿਖਾਉਣੇ ਇਹਨਾਂ ਦੇ। ਨਾਰੀਅਲ ਦਾ ਬਰਾਦਾ ਤਾਂ ਪਾਉਣਾ ਭੁੱਲੇਗੀ, ਇਹਦੇ ਉੱਤੇ ਡੈਕੋਰੇਟ ਕਰ ਦਾਂਗੇ। ਮੈਂ ਠੰਡਾ ਹੋਣਾ ਪੱਖੇ ਥੱਲੇ ਰੱਖ ਗਈ ਸੀਗੀ।
ਹਾਂਜੀ, ਦੇਖੋ ਆਪਣੀ ਬਰਫੀ ਬਣ ਕੇ ਬਿਲਕੁਲ ਤਿਆਰ ਆ ਤੇ ਬੱਚਿਆਂ ਨੇ ਕੱਟਤੀ ਸੀਗੀ। ਮੈਂ ਚਲੇ ਗਈ ਸੀ ਥੱਲੇ ਪਸ਼ੂਆਂ ਦਾ ਕੰਮ ਕਰਨ, ਉਸ ਤੋਂ ਬਾਅਦ ਫਿਰ ਬੱਚਿਆਂ ਨੇ ਕੱਟ ਕੇ ਖਾ ਲਈ ਤੇ ਪੀਸ ਕੱਟ ਕੇ ਰੱਖਤੇ ਸੀਗੇ। ਬਹੁਤ ਵਧੀਆ ਬਣੀ ਆ। ਥੱਲੇ ਵੀ ਥੱਲੇ ਹੋਰ ਕਲਰ ਆ, ਉੱਪਰ ਹੋਰ ਆ, ਦੋ ਕਲਰ ਦੀ ਬਣਾਈ ਸੀ ਆਪਾਂ ਨੇ। ਬਹੁਤ ਵਧੀਆ ਬਣੀ ਹੋਈ ਆ ਖਾਣ ਨੂੰ, ਬਹੁਤ ਟੇਸਟੀ ਲੱਗ ਰਹੀ ਆ। ਦੇਖੋ ਕਲਰ ਕਿੰਨਾ ਵਧੀਆ ਆਇਆ ਹੈ ਨਾ, ਬਹੁਤ ਵਧੀਆ ਆਇਆ। ਤੇ ਲਓ ਜੀ, ਆਪਾਂ ਅੱਜ ਦੀ ਵੀਡੀਓ ਦੇ ਵੀ ਐਂਡਿੰਗ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।